ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਬਾਈ ਦੀਆਂ ਦੋ ਵੱਛੀਆਂ ਸੇਲ ਨੇ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ ਜੀ। ਆਜੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਮ ਜਗਜੀਤ ਸਿੰਘ, ਸਨ ਆਫ ਗੁਰਸੇਵਕ ਸਿੰਘ, ਪਿੰਡ ਮਾੜੀ ਮੁਸਤਫਾ।
ਠੀਕ ਹੈ ਜੀ।
ਹਾਂਜੀ।
ਤੇ ਵੱਛੀਆਂ ਦੀ ਕੀ ਡਿਟੇਲ ਹੈ ਜੀ ਇੱਕ ਨੰਬਰ ਦੀ ਜੀ?
ਇੱਕ ਵੱਛੀਆਂ ਵਧੀਆ ਬਈ, ਟੀਕਾ ਮੰਗਦੀਆਂ ਸੀ, ਟੀਕਾ ਅਸੀਂ ਭਰਾਇਆ ਨਹੀਂ।
ਠੀਕ ਹੈ ਜੀ। ਮੂੰਹੋਂ ਕਿੰਨੇ ਆ ਜੀ? ਮੂੰਹੋਂ ਕਿੰਨੇ ਦੋਂਦੀਆਂ ਜੀ?
ਹਾਂਜੀ।
ਬਸ ਵੈਸੇ ਹੀ ਦੱਸ ਦਿਓ ਜੀ, ਕੋਈ ਨਹੀਂ।
ਹਾਂਜੀ ਹਾਂਜੀ।
ਠੀਕ ਹੈ ਜੀ, ਦੋ ਦੰਦ ਆ ਜੀ।
ਹਾਂਜੀ।
ਦੇਖ ਸਕਦੇ ਹੋ ਰੰਗ ਸੋਹਣਾ, ਰੰਗ ਰੂਪ ਜੀ। ਝੋਲੀ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਝੋਲੀ ਜੀ। ਮੂੰਹ ਮੱਥਾ ਚੈੱਕ ਕਰ ਲਓ ਜੀ। ਤੋਰ ਕੇ ਦਿਖਾ ਦਿਓ ਜੀ ਮਾੜਾ ਜਿਹਾ।
ਬਾਕੀ ਇੱਦਾਂ ਕੋਈ ਗੱਲ ਨਹੀਂ, ਬਸ ਸਾਂਭਦੀਆਂ ਕਰਕੇ ਨਹੀਂ ਆ।
ਠੀਕ ਆ ਜੀ।
ਹਾਂ।
ਬਾਈ ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਲੈ ਆਓ ਜੀ ਵਾਪਸ,
ਆਇਆ।
ਕੈਮਰੇ ਤੋਂ ਡਰ ਜਾਂਦਾ ਜੀ ਪਸ਼ੂ। ਮਾਂ ਦੇ ਦੁੱਧ ਦਾ ਕੀ ਰਿਕਾਰਡ ਸੀ?
ਮਾਂ ਨੇ ਦੁੱਧ 20 ਪਲੱਸ ਸੀਗਾ ਜੀ ਇਹਦਾ।
ਠੀਕ ਆ ਜੀ, ਤੇ ਆ ਜਾਓ। ਇਹਦੀ ਕੀ ਡਿਟੇਲ ਆ ਜੀ?
ਇਹਦੀ ਵੀ ਡਿਟੇਲ ਸੇਮ ਹੀ ਹੈ ਜੀ।
ਮੂੰਹੋਂ ਦੋ ਦੰਦ ਆ ਜੀ।
ਹਾਂਜੀ।
ਮੂੰਹੋਂ ਦੋ ਦੰਦ ਆ ਜੀ। ਝੋਲੀ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣੀ ਝੋਲੀ ਹੈ ਜੀ। ਮੂੰਹ ਮੱਥਾ ਚੈੱਕ ਕਰ ਲਓ ਜੀ। ਇਹਨਾਂ ਨੇ ਟੀਕਾ ਲਿਆ ਸੀਗਾ ਜੀ?
ਹਾਂਜੀ, ਇਹ ਵੀ ਮੰਗਦੀ, ਆਪਾਂ ਟੀਕਾ ਭਰਾਇਆ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਬਹੁਤ ਸੋਹਣੀਆਂ HF ਨਸਲ ਦੀਆਂ ਵੱਛੀਆਂ ਜੀ। ਬਸ ਲੈ ਆਓ ਜੀ ਵਾਪਸ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਜਿਹੜੇ ਵੀਰ ਨੇ ਕਨੈਕਟ ਕਰਨਾ ਹੈ ਕਰ ਸਕਦਾ ਜੀ। ਦੋਨਾਂ ਦੀ ਕੀ ਡਿਮਾਂਡ ਆ ਜੀ?
15 ਮੰਗਦੇ।
ਦੋਨਾਂ ਦੀ 15 ਬਾਈ ਜੀ ਡਿਮਾਂਡ ਕਰਦੇ ਨੇ, ਬਾਕੀ ਜਿਹੜਾ ਵੀ ਵੀਰ ਆਊਗਾ ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।